ਕੀ ਨਾਮ ਹੈ ਤੁਹਾਡਾ? ਕਿਹੜਾ ਪਿੰਡ ਆ ਤੁਹਾਡਾ?
ਬੂਟਾ ਬੂਟਾ ਸਿੰਘ ਹੈ ਜੀ, ਪਿੰਡ ਭਾਈ ਬਖਤੌਰ ਹੈ।
ਅੱਛਾ, ਇੱਕ ਪਿੰਡ ਬਕਾਊ ਦੇ ਪੋਸਟਰ ਲੱਗਿਆ ਤੁਹਾਡੇ ਪਿੰਡ ਦੇ ਵਿੱਚ, ਕਾਰਨ ਕੀ ਹੈ?
ਹਾਂਜੀ, ਉਹ ਬਸ ਐਂ ਲੱਗਿਆ ਜੀ, ਚਿੱਟੇ ਵਾਲੇ ਆਪਦੀ ਮਰਜ਼ੀ ਨਾਲ ਜੋ ਕੁਛ ਜੀ ਕਰਦਾ ਜਿਹਦੇ ਸੱਟਾਂ ਮਾਰ ਜਾਂਦੇ ਆ, ਜੀ ਕਰਦਾ ਜਿੱਥੇ ਖੜ੍ਹਦੇ ਆ ਬਹਿੰਦੇ ਆ ਅੱਡੇ 'ਤੇ।
ਅੱਛਾ ਅੱਛਾ ਜੀ।
ਬਸ ਚਿੱਟਾ ਵੇਚਣ ਵਾਲੇ ਜੀ ਪੰਜ ਛੇ ਹੋਣਗੇ ਜੀ, ਕੁਛ ਬਾਹਰੋਂ ਆ ਜਾਂਦੇ ਆ।
ਕਿੰਨੇ ਕੁ ਲੋਕ ਆ ਜਿਹੜੇ ਚਿੱਟਾ ਵੇਚਦੇ ਆ? ਬਾਹਰੋਂ ਬਾਹਲੇ ਆਉਂਦੇ ਆ।
ਅੱਛਾ
ਚਾਰ ਕਾ ਇੱਥੋਂ ਆ ਜੀ, ਪੰਜ ਪੰਜ ਚਾਰ ਪੰਜ ਬਾਹਰੋਂ ਆ ਜਾਂਦੇ ਸੀ, ਸੱਤ ਜਣੇ ਆ ਜੀ।
ਅੱਛਾ।
ਕਾ ਖਾਣ ਵਾਲੇ ਵੀ ਹੋਣਗੇ ਕੋਈ ਹੈਗੇ ਕਿ?
ਖਾਣ ਵਾਲੇ ਹੈਗੇ ਜੀ ਸੱਤ ਅੱਠ।
ਕੋਈ ਮੌਤਾਂ ਵੀ ਹੋਈਆਂ ਗੀਆਂ ਚਿੱਟੇ ਨਾਲ?
ਮੌਤਾਂ ਚਿੱਟੇ ਨਾਲ ਹੋਈਆਂ ਜੀ।
ਅੱਛਾ, ਤੇ
ਹਾਂ,
ਤੇ ਹੁਣ ਜੇ
ਕਿੰਨਾ ਕੁ ਨਸ਼ਾ ਜੇ ਆਪਾਂ ਗੱਲ ਕਰੀਏ, ਪਿੰਡਾਂ ਦੇ ਹਾਲਾਤ ਕਿਹੋ ਜਿਹੇ ਨੇ?
ਦੋ ਪਿੰਡਾਂ ਦੇ ਹਾਲਾਤ ਜੀ ਪੂਰੇ ਬੁਰੇ ਹਾਲ ਹੀ ਆ ਜੀ।
ਅੱਛਾ
ਹਾਂ, ਜੇ ਸ਼ਹਿਰਾਂ 'ਚ ਪਰਦੇ ਰਹਿ ਜਾਂਦੇ ਆ, ਪਿੰਡ 'ਚ ਤਾਂ ਉਹਦੀ ਪਤਾ ਲੱਗ ਜਾਂਦਾ ਜੀ ਜਦੋਂ ਕੌਣ।
ਅੱਛਾ। ਲੁੱਟ ਖੋਹ ਲੁੱਟ ਖੋਹ ਵੀ ਹੁੰਦੀ ਹੈ?
ਪੂਰੀ ਜੀ ਪੂਰੀ ਲੁੱਟ ਖੋਹ।
ਅੱਛਾ।
ਹਾਂ,
ਜਿਵੇਂ ਅੱਗੇ ਆਪਾਂ ਰਾਤ ਬਰਾਤੇ ਤੁਰੇ ਫਿਰਦੇ ਸੀਗੇ, ਲੱਗਦਾ ਕਿ ਵੀ ਹੁਣ ਡਰ ਲੱਗ ਰਹਿੰਦਾ
ਪੂਰਾ ਡਰ ਲੱਗਦਾ ਰਾਤ ਨੂੰ ਇਕੱਲੇ ਪਾਣੀ ਲਾਉਣ ਵਗ ਜਾਂਦੇ ਸੀ ਜਾਂ ਜਿੱਥੇ ਜੀਅ ਕਰਦਾ ਸੀ, ਅਤੇ ਹੁਣ ਹੁਣ ਬਸ ਐਂ ਡਰਦਾ ਵੀ ਸੱਟ ਨਾ ਮਾਰਨ ਕਿਤੇ, ਜੇ ਜਾਂਦੇ ਹਾਂ ਤਾਂ ਚਾਰ ਪੰਜ ਜਣਿਆਂ ਨੂੰ ਲੈ ਕੇ ਜਾਂਦੇ।
ਇੱਕ ਪਿੰਡ 'ਚ ਪੋਸਟਰ ਵੀ ਲਾਏ ਸੀ ਵੀ ਪਿੰਡ ਵਿਕਾਊ ਆ, ਅਹ ਸਾਰਿਆਂ ਦੀ ਸਹਿਮਤੀ ਨਾਲ ਲੱਗੇ ਸੀ, ਹਾਲਾਤ ਹੈਗੇ ਨੇ ਇਸ
ਸਹਿਮਤੀ ਨਾਲ ਲੱਗੇ ਸੀ ਸਾਰਿਆਂ ਦੀ ਨਾ ਜੀ। ਹਾਂ ਹਾਂ,
ਅਹ ਹਾਲਾਤ ਇਸ ਤਰ੍ਹਾਂ ਦੇ ਹੈਗੇ ਆ ਵੀ ਪਿੰਡ ਛੱਡਣ ਦੀ ਇਹ ਮਤਲਬ ਨੌਬਤ ਆ ਗਈ?
ਫਿਰ ਆਹੀ ਹੈ ਜੀ, ਹੁਣ ਛੱਡਣਾ ਪਊਗਾ ਜੀ, ਜਦੋਂ ਫਿਰ ਇਹ ਇਹਨਾਂ ਦੀ ਮਰਜ਼ੀ ਚੱਲਦੀ ਹੈ ਜੀ, ਕੋਈ ਮੈਂਬਰ ਦਾ ਇੰਡਰ ਕੋਈ ਸਰਪੰਚ।
ਪੁਲਿਸ ਨਹੀਂ ਕੁਛ ਕਰਦੀ।
ਪੁਲਿਸ।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ?
ਪੁਲਿਸ ਨੇ ਜੀ ਹਾਂ ਹੁਣ ਥੋੜ੍ਹੀ ਜਿਹੀ ਕੱਲ੍ਹ ਦੇ ਜਦੋਂ ਮੁੰਡੇ ਦੇ ਸੱਟਾਂ ਵੱਜੀਆਂ, ਹੁਣ ਥੋੜ੍ਹੀ ਜਿਹੀ ਮੈਨੂੰ ਲੱਗਦੀ ਆ ਖਿੱਚ ਕਰੀ ਆ ਜੀ। ਉਦੋਂ ਪਹਿਲਾਂ ਤਾਂ ਕੁਛ ਵੀ ਨਹੀਂ ਕਰਿਆ ਜੀ ਪੁਲਿਸ ਨੇ, ਲੈ ਜਾਂਦੇ ਸੀ, ਦੂਜੇ ਦਿਨ ਘਰੇ ਆ ਜਾਂਦੇ ਸੀਗੇ ਜੀ।
ਸਰਕਾਰ ਨੇ ਅਹ, ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ, ਕਿਵੇਂ ਦੇਖਦੇ ਹੋ ਉਸ ਨੂੰ?
ਉਹ ਤਾਂ ਠੀਕ ਹੈ ਛੇੜਿਆ ਹੋਇਆ, ਪਰ ਉਨੀ ਸਖਤਾਈ ਨਹੀਂ ਜੀ ਜਿਹੜੇ ਹਿਸਾਬ ਨਾਲ ਆਪਾਂ ਸੁਣਦੇ ਹਾਂ, ਟੀਵੀਆਂ 'ਚ ਦੇਖਦੇ ਹਾਂ ਜੀ।
ਇਕੱਤੀ ਮਈ ਤੱਕ ਕਹਿੰਦੇ ਸੀ ਵੀ ਖਤਮ ਹੋ ਜਾਊਗਾ ਪੰਜਾਬ ਚੋਂ ਚਿੱਟਾ।
ਪਰ ਹੈਂ ਜੀ,
ਪੰਜਾਬ 'ਚ ਕਹਿੰਦਾ ਨਸ਼ਾ ਮੁਕਤ ਹੋ ਜਾਊਗਾ ਇਕੱਤੀ ਮਈ ਤੱਕ।
ਕਿ ਤੁਹਾਡੇ ਪਿੰਡ 'ਚ ਹੋ ਗਿਆ ਗਾ?
ਕੋਈ ਹੋ ਸਾਡੇ ਪਿੰਡ 'ਚ ਤਾਂ ਕੋਈ ਹੋਇਆ ਨਹੀਂ, ਬਾਹਰਲੇ ਪਿੰਡਾਂ 'ਚ ਵੀ ਨਹੀਂ ਹੋਇਆ, ਸ਼ਹਿਰਾਂ 'ਚ ਵੀ ਨਹੀਂ ਹੋਇਆ ਜੀ। ਇਹ ਤਾਂ ਇੱਕ ਇਹ ਤਾਂ ਇੱਕੋ ਹੀ ਬਸ ਇੱਕ ਆਵਾਜ਼ ਬਣ ਗਈ ਸੀ ਵੀ ਨਸ਼ਾ ਮੁਕਤ ਹੋ ਜੂ, ਹੁਣ ਤੁਹਾਡੇ ਸਾਹਮਣੇ ਕਿਤੇ ਵੀ ਨਹੀਂ ਹੋਇਆ ਜੀ ਜਮਾਂ ਨਸ਼ਾ ਮੁਕਤ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਹੁਣ ਕੀ ਕਹਿਣਾ ਜੀ, ਪੰਜ ਚਾਰ ਮ- ਇਹ 'ਚ ਵੀਡੀਓ 'ਚ ਦਿਖਾਤੇ ਵੀ ਮਕਾਨ ਢਾਹ ਤੇ ਮਕਾਨ ਢਾਹ ਤੇ, ਅਤੇ ਉਹ ਸਾਨੂੰ ਤਾਂ ਲੱਗਦਾ ਨਹੀਂ ਵੀ ਚਿੱਟੇ ਵਾਲਿਆਂ ਦੇ ਢਾਏ ਹੋਣ।
ਇੱਥੇ ਪਿੰਡ 'ਚ ਨਹੀਂ ਹੈਗੇ ਮਕਾਨ ਢਾਉਣ ਦੀ ਲੋੜ ਹੈਗੀ ਆ ਕਿਸੇ ਨਸ਼ਾ ਵੇਚਣ ਵਾਲੇ ਨੂੰ?
ਕੋਈ ਨਾ ਜੀ, ਕੋਈ ਇਹੋ ਜਿਹਾ
ਨਹੀਂ ਨਹੀਂ, ਕੋਈ ਹੈਗਾ ਇਹੋ ਜਿਹਾ ਨਸ਼ਾ ਵੇਚਣ ਵਾਲਾ ਜਿਹੜਾ ਮਕਾਨ ਢਾਉਣ ਵਾਲਾ ਚਾਹੀਦਾ?
ਨਾ ਜੀ, ਅਸੀਂ ਤਾਂ ਪਿੰਡ 'ਚ ਵੀ ਨਹੀਂ ਸ- ਸੁਣਿਆ ਜੀ ਵੀ ਨਸ਼ਾ ਇਹਦਾ ਢਾਉਣ ਵਾਲਾ ਮਕਾਨ ਹੈਂ।
ਓਕੇ ਜੀ, ਓਕੇ।
ਇਹ ਸ਼ਹਿਰਾਂ 'ਚ ਵੀ ਨਹੀਂ ਮੰਨਦੇ, ਹੋਰ ਕਿਤੇ ਵੀ ਨਹੀਂ ਮੰਨਦਾ ਜੀ, ਸਾਡੇ ਪਿੰਡ ਤਾਂ ਵੀ ਢਾਹ ਤੇ ਹੋਣੇ ਆ ਮਕਾਨ ਜੀ।
ਠੀਕ ਹੈ, ਠੀਕ ਹੈ।